ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਦੇਖੋ ਜੀ ਵਰਕ ਵਾਲੀ ਸਲਵਾਰ ਦੀ ਕਟਿੰਗ ਕਰਾਂਗੇ। ਤੁਹਾਨੂੰ ਦੱਸਾਂਗੇ ਵੀ ਵਰਕ ਵਾਲੀ ਸਲਵਾਰ ਦੇ ਪੱਲੇ ਪੱਲੇ ਕਿੱਦਾਂ ਕੱਢਣੇ ਨੇ, ਕਿੱਦਾਂ ਉਹਦੀ ਬੈਲਟ ਕੱਢਣੀ ਆ, ਕਿੱਦਾਂ ਪੌਂਚਿਆਂ ਤੇ ਲਾਉਣ ਵਾਲਾ ਕੱਪੜਾ ਕੱਢਣਾ। ਕਈ ਵਾਰੀ ਜਦੋਂ ਆਪਣੀ ਸਲਵਾਰ ਤੇ ਵਰਕ ਹੁੰਦਾ ਜੀ, ਆਪਾਂ ਕਨਫਿਊਜ਼ ਹੋ ਜਾਂਦੇ ਆ ਵੀ ਇਹਦੀ ਕਟਿੰਗ ਕਿੱਦਾਂ ਕੀਤੀ ਜਾਵੇ। ਦੇਖੋ ਜੀ, ਸਭ ਤੋਂ ਪਹਿਲਾਂ ਇੱਦਾਂ ਆਪਣਾ ਕੱਪੜਾ ਹੁੰਦਾ ਸੂਟ ਦਾ। ਆ ਦੇਖੋ, ਆ ਵਰਕ ਹੋਇਆ ਹੋਇਆ, ਇੱਕ ਪੱਲੇ ਦਾ ਵਰਕ ਆ ਸੀ ਜੀ, ਦੂਸਰੇ ਪੱਲੇ ਦਾ ਵਰਕ ਆ ਸੀ। ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਇਹਨੂੰ ਐਦਾਂ ਫੋਲਡ ਕਰ ਲੈਣਾ, ਡਬਲ ਫੋਲਡਿੰਗ ਕਰ ਲੈਣੀ ਆ ਐਦਾਂ। ਫੋਲਡਿੰਗ ਸਿਰਫ ਜੀ ਆਪਾਂ ਡਬਲ ਕਰਨੀ ਆ, ਚਾਰ ਤਹਿਾਂ ਨਹੀਂ ਕਰਨੀਆਂ, ਦੋ ਤਹਿਾਂ ਹੀ ਕਰਨੀਆਂ ਨੇ। ਇਸ ਤਰ੍ਹਾਂ ਜੀ ਚੰਗੀ ਤਰ੍ਹਾਂ ਆਪਾਂ ਕੱਪੜੇ ਨੂੰ ਵਸਾ ਲੈਣਾ। ਕੱਪੜੇ ਨੂੰ ਵਸਾਉਣ ਤੋਂ ਬਾਅਦ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਆਪਣੀ ਸਲਵਾਰ ਦੀ ਲੈਂਥ ਉਨਤਾਲੀ ਇੰਚ, ਉਨਤਾਲੀ ਇੰਚ ਤਿਆਰ ਆ ਗਈ। ਚੌਂਤੀ ਇੰਚ ਦੇ ਆਪਾਂ, ਪੈਂਤੀ ਇੰਚ ਦੇ ਆਪਾਂ ਨੀਚੇ ਵਾਲੇ ਪੱਲੇ ਪਾਵਾਂਗੇ ਤੇ ਚਾਰ ਇੰਚ ਦੀ ਬੈਲਟ ਲਗਾਵਾਂਗੇ ਤੇ ਸੱਤ ਇੰਚ ਆਪਣੇ ਪੌਂਚੇ ਤਿਆਰ ਨੇ। ਦੇਖੋ ਜੀ, ਪੌਂਚੇ ਜਿੰਨੇ ਆਪਣੇ ਪੌਂਚੇ ਤਿਆਰ ਨੇ ਓਨੀ ਤਕਰੀਬਨ ਆਪਣੀ ਵਰਕ ਹੋਇਆ ਹੋਇਆ। ਦੇਖੋ, ਚੌਦਾਂ ਇੰਚ, ਆਪਾਂ ਚੌਦਾਂ ਇੰਚ ਦੇ ਇੰਨੇ ਇੰਨੇ ਕੁ ਬਾਅਦ ਕਰਕੇ ਪੱਲੇ ਕੱਟਾਂਗੇ, ਜਿਹੜੀ ਕਿ ਸਿਲਾਈ, ਕਿਉਂਕਿ ਇੱਥੇ ਵਰਕ ਤੇ ਸਿਲਾਈ ਲਾਉਣੀ ਔਖੀ ਹੋ ਜਾਂਦੀ ਆ। ਜਿਹੜੇ ਆਪਾਂ ਪੱਲਿਆਂ ਦੇ ਆਲੇ ਦੁਆਲੇ ਚਾਰ ਕੁੰਦੇ ਪਾਉਣੇ ਹੁੰਨੇ ਆ, ਉਹ ਆਪਾਂ ਸਿਲਾਈ ਜੋਗੇ ਜੋਗੇ ਹੀ ਪਾਵਾਂਗੇ, ਡੇਢ ਇੰਚ ਦੀ ਕਟਿੰਗ ਕਰਾਂਗੇ। ਹੁਣ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਇਹਦੇ ਲੈਂਥ ਦੀ ਉਹ ਕਰਨੀ ਹੈਗੀ, ਪੈਂਤੀ ਇੰਚ ਦੇ ਆਪਾਂ ਕੁੰਦੇ ਪਾਉਣੇ ਨੇ। ਦੇਖੋ, ਆ ਇੱਥੋਂ ਨੀਚੇ ਕੱਪੜਾ ਹੈਗਾ ਗਾ, ਆਪਾਂ ਇੱਥੋਂ ਬਣਾਉਣੀ ਸ਼ੁਰੂ ਕਰਾਂਗੇ ਸਲਵਾਰ ਪੌਂਚੇ। ਆਪਾਂ ਇੱਥੇ ਸੱਤੀ ਇੰਚ ਤੇ ਨਿਸ਼ਾਨੀ ਲਾਉਣੀ ਹੈ। ਆ ਜਿਹੜਾ ਨੀਚੇ ਵਾਲਾ ਕੱਪੜਾ, ਇਹਦੀ ਆਪਾਂ ਕਟਿੰਗ ਕਰਾਂਗੇ। ਐਸੇ ਤਰ੍ਹਾਂ ਹੀ ਜੀ ਇੱਧਰਲੇ ਪਾਸੇ ਆਪਾਂ ਛੱਤੀ ਤੇ ਨਿਸ਼ਾਨੀ ਲਾ ਲੈਣੀ ਹੈ। ਆ ਲਓ ਜੀ, ਇਹਨੂੰ ਆਪਾਂ ਇਸ ਤਰ੍ਹਾਂ ਆਪਸ ਵਿੱਚ ਮਿਲਾ ਲੈਣਾ। ਇਹ ਵਰਕ ਵਾਲੀ ਸਲਵਾਰ 'ਚ ਆਪਾਂ ਥੋੜੇ ਜਿਹੇ ਕਨਫਿਊਜ਼ ਤਾਂ ਹੋ ਜਾਂਦੇ ਆ, ਕਿਉਂਕਿ ਜੇ ਵਰਕ ਨਾ ਹੋਵੇ ਆਪਾਂ ਇੱਕ ਸਾਈਡ ਤੋਂ ਪੱਲੇ ਕੱਢ ਲੈਨੇ ਹੁੰਨੇ ਆ। ਦੇਖੋ ਜੀ, ਆਹ ਜਿਵੇਂ ਕੰਨੀ ਵਾਲਾ ਪਾਸਾ, ਇੱਧਰਲੀ ਸਾਈਡ ਤੋਂ ਪੱਲੇ ਕੱਢ ਲਾਂਗੇ ਤੇ ਇੱਧਰ ਇਕੱਠਾ ਕੱਪੜਾ ਰਹਿ ਜਾਂਦਾ ਹੁੰਦਾ ਗਾ। ਸਭ ਤੋਂ ਪਹਿਲਾਂ ਆਪਾਂ ਕੱਪੜੇ ਦੇ ਨਾਲੋਂ ਪੱਲੇ ਅਲੱਗ ਕਰ ਲਏ। ਆਪਾਂ ਜਿਹੜਾ ਪੌਂਚਿਆਂ ਤੇ ਕੱਪੜੇ ਲਾ ਕੱਪੜਾ ਲਾਉਣਾਗਾ ਪੌਂਚਿਆਂ ਦੇ ਨੀਚੇ, ਤੇ ਦੂਸਰਾ ਜਿਹੜੀ ਬੈਲਟ ਬਣਾਉਣੀ ਆ, ਆਪਾਂ ਪੱਲਿਆਂ ਦੇ ਵਿੱਚੋਂ ਹੀ ਕੱਢਣਾਗਾ। ਦੇਖੋ ਜੀ, ਆ ਆਪਾਂ ਇੱਥੇ ਤੱਕ ਰੱਖੀ ਹੈਗੀ, ਆ ਹੈਗਾਗਾ ਸਾਢੇ ਪੰਜ ਇੰਚ ਕੱਪੜਾ। ਇੱਥੇ ਵੀ ਆਪਾਂ ਸਾਢੇ ਪੰਜ ਇੰਚ ਲਾਹ ਲੈਣਾਗਾ, ਕਿਉਂਕਿ ਇਹ ਐਕਸਟਰਾ ਵਾ। ਇਹਨੂੰ ਆਪਾਂ ਇੱਦਾਂ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਦੇ ਨਾਲ ਹੀ ਜਿਹੜੀ ਆਪਾਂ ਇਹਦੀ ਨਿਸ਼ਾਨੀ ਲਾਉਣੀ ਆ, ਨਹੀਂ ਉਹ ਵਿੰਗ ਟੇਢ ਪੈ ਜਾਂਦੀ ਹੁੰਦੀ ਆ ਕੱਪੜੇ 'ਚ, ਉਹ ਆਪਾਂ ਐਦਾਂ ਹੀ ਲਾਉਣੀ ਹੁੰਦੀ ਹੈਗੀ, ਸਿੱਧੀ ਨਾ ਕਟਿੰਗ ਤੇ ਨਿਸ਼ਾਨੀ ਲਾਇਆ ਕਰੋ ਜੀ। ਆ ਲਓ ਜੀ, ਇਹਦੀ ਕਰ ਲੈਣੀ ਆ ਆਪਾਂ ਇਸ ਤਰ੍ਹਾਂ ਕਟਿੰਗ।
ਐਸੇ ਤਰ੍ਹਾਂ ਹੀ ਜੀ ਆਪਾਂ ਇੱਧਰ ਜਿਹੜਾ ਐਕਸਟਰਾ ਕੱਪੜਾ ਗਾ ਇਹਦੀ ਕਟਿੰਗ ਕਰ ਲੈਣੀ ਹੈਗੀ। ਇਹ ਆ ਜੀ ਢਾਈ ਇੰਚ ਐਕਸਟਰਾ, ਇੱਥੇ ਆਪਾਂ ਢਾਈ ਇੰਚ ਦੇ ਨਿਸ਼ਾਨੀ ਲਾ ਕੇ ਐਸੇ ਤਰ੍ਹਾਂ ਹੀ ਜੀ ਮਿਲਾ ਕੇ ਆਪਾਂ ਢਾਈ ਇੰਚ ਕੱਪੜਾ ਨਾਲੋਂ ਲਾਹ ਲੈਣਾ। ਇਹ ਲਾਵਾਂਗੇ ਜੀ ਆਪਾਂ ਪੌਂਚਿਆਂ ਦੇ ਥੱਲੇ। ਇਸ ਤਰ੍ਹਾਂ ਜੀ ਆਪਾਂ ਇਹਦੀ ਕਟਿੰਗ ਕਰ ਲੈਣੀ ਹੈਗੀ। ਆ ਲਓ ਜੀ, ਆਹ ਆਪਣੇ ਪੱਲੇ ਹੋ ਗਏ ਤਿਆਰ। ਦੋਵੇਂ ਪੱਲਿਆਂ ਦੀ ਦੇਖੋ ਆਪਣੀ ਕਟਿੰਗ ਹੋ ਗਈ। ਇੱਕ ਪੱਲਾ ਆ ਸੀ, ਦੂਸਰਾ ਪੱਲਾ ਆ ਸੀ। ਆਪਣਾ ਪੌਂਚਿਆਂ ਦਾ ਕੱਪੜਾ ਹੋ ਗਿਆ ਤੇ ਇਹਦੀ ਆਪਾਂ ਜੀ ਬੈਲਟ ਰੈਡੀ ਕਰਾਂਗੇ। ਜੇ ਕੱਪੜਾ ਘਟੂਗਾ ਤਾਂ ਆਪਾਂ ਉਹਦੇ ਵਿੱਚ ਜੋੜ ਲਾਵਾਂਗੇ। ਇਹ ਆਪਣਾ ਬੈਲਟ ਦਾ ਕੱਪੜਾ ਹੋ ਗਿਆ, ਆ ਆਪਣੇ ਪੱਲੇ ਹੋ ਗਏ ਜੀ, ਤੇ ਆਹ ਆਪਣਾ ਪੌਂਚਿਆਂ ਦੇ ਨੀਚੇ ਲਾਉਣ ਨੂੰ ਕੱਪੜਾ ਹੋ ਗਿਆ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਜਿਹੜੇ ਚਾਰ ਕੁੰਡੇ ਹੁੰਦੇ ਨੇ ਉਹਦੀ ਕਟਿੰਗ ਕਿੱਦਾਂ ਕਰਨੀ ਹੈ। ਇਹ ਸਲਵਾਰ ਦਾ ਕੱਪੜਾ ਸੀਗਾ ਜੀ ਢਾਈ ਮੀਟਰ ਤੋਂ ਥੋੜਾ ਜਿਹਾ ਜ਼ਿਆਦਾ ਸੀਗਾ, ਤਿੰਨ ਮੀਟਰ ਤੋਂ ਘੱਟ ਸੀਗਾ। ਸਭ ਤੋਂ ਪਹਿਲਾਂ ਜੀ ਕੱਪੜੇ ਨੂੰ ਆਪਾਂ ਇਹਨੂੰ ਵੀ ਦੋ ਤਹਿਾਂ 'ਚ ਇੱਦਾਂ ਵਿਛਾ ਲੈਣਾ ਗਾ। ਇੱਦਾਂ ਵਿਛਾਉਣ ਤੋਂ ਬਾਅਦ ਜਿਹੜੇ ਇਹਦੇ ਵਲ ਵਗੈਰਾ ਨੇ ਉਹ ਸਾਰੇ ਕੱਢ ਲੈਣੇ ਨੇ। ਬਿਲਕੁਲ ਕੱਪੜੇ ਨੂੰ ਆਪਾਂ ਇੱਦਾਂ ਸਿੱਧਾ ਸਹੀ ਸ਼ੇਪ 'ਚ ਰੱਖਣਾ ਗਾ। ਆ ਲਓ ਜੀ, ਆਹ ਨਾ ਇਹਦੇ ਬਰਾਬਰ ਆਪਾਂ ਕੁੰਦੇ ਰੱਖ ਲਏ। ਦੇਖੋ ਆਹ ਕੁੰਦੇ ਇਹਦੇ ਬਰਾਬਰ ਰੱਖ ਲਏ ਆਪਾਂ, ਕੁੰਦਿਆਂ ਦੇ ਬਰਾਬਰ ਆ ਪੱਲੇ ਰੱਖ ਲਏ। ਦੇਖੋ ਆਮ ਜੇ ਆਪਾਂ ਹੈਵੀ ਪਟਿਆਲਾ ਸਲਵਾਰ ਬਣਾਉਣੀ ਹੁੰਦੀ ਆ ਤਾਂ ਉਹ ਤਿੰਨ ਮੀਟਰ ਤਿੰਨ ਸਵਾ ਤਿੰਨ ਦੇ ਵਿੱਚ ਤਿਆਰ ਹੁੰਦੀ ਹੁੰਦੀ। ਉਹਦੇ ਉੱਪਰ ਨਾ ਆਸਣ ਐਦਾਂ ਨਿਕਲ ਜਾਂਦਾ ਹੁੰਦਾ, ਕੱਪੜਾ ਐਕਸਟਰਾ ਹੁੰਦਾ, ਜੇ ਪੱਲੇ ਆ ਬਰਾਬਰ ਰੱਖ ਕੇ ਉੱਪਰ ਆਸਣ ਨਿਕਲ ਜਾਂਦਾ ਹੁੰਦਾ। ਹੁਣ ਇਹ ਸਲਵਾਰ ਦੇ ਵਿੱਚ ਜਿਹੜਾ ਆਸਣ ਆਗਾ ਆਪਾਂ ਵਿੱਚੋਂ ਹੀ ਕੱਢਾਂਗੇ। ਆ ਦੇਖੋ ਜੀ, ਹੁਣ ਆਪਾਂ ਜਿਹੜੇ ਸਾਈਡ ਤੇ ਪੌਂਚਿਆਂ ਦਾ ਕੁੰਦਿਆਂ ਦਾ ਰੱਖਦੇ ਹੁੰਨੇ ਆ, ਉਹ ਆਪਾਂ ਰੱਖਾਂਗੇ ਦੋ ਇੰਚ। ਦੋ ਇੰਚ ਤੋਂ ਜ਼ਿਆਦਾ ਨਹੀਂ ਰੱਖਣਾ, ਕਿਉਂਕਿ ਜਿਹੜੇ ਆਪਣੇ ਪੌਂਚੇ ਨੇ ਉਹ ਪੱਲਿਆਂ ਦੇ ਨਾਲ ਹੀ ਪੂਰੇ ਹੋ ਜਾਣੇ ਨੇ।
ਆ ਦੋ ਇੰਚ ਦੀ ਨਿਸ਼ਾਨੀ ਹੋਈ ਆਪਾਂ ਇੱਧਰ ਲਾ ਲੈਣੀ ਆ। ਦੇਖੋ, ਆਹ ਵਾਲੇ ਕਾਰਨਰ ਤੇ ਦੋ ਇੰਚ ਲਾਇਆ, ਉਹ ਟੇਢਾ ਸਾਹਮਣਾ ਜਿਵੇਂ ਤਿਰਸੀ ਆਪਣੀ ਉਹ ਹੁੰਦੀ ਆ ਲਾਈਨ, ਐਦਾਂ ਉਧਰਲੇ ਕਾਰਨਰ ਤੇ ਲਾ ਲਈ। ਹੁਣ ਜਿਹੜਾ ਆਪਾਂ ਇੰਚੀ ਟੇਪ ਆਗਾ, ਆਪਾਂ ਉਹ ਵਾਲੇ ਕਾਰਨਰ ਤੋਂ ਆਹ ਵਾਲੇ ਕਾਰਨਰ ਤੇ ਰੱਖਣਾਗਾ ਇਸ ਤਰ੍ਹਾਂ। ਜੇ ਤੁਹਾਡੇ ਕੋਲੇ ਕੋਈ ਫੜਨ ਵਾਲਾ ਹੈਗਾ ਤਾਂ ਤੁਸੀਂ ਐਦਾਂ ਫੜ ਸਕ ਕਿ ਸਹੀ ਨਿਸ਼ਾਨੀ ਲੱਗਦੀ ਹੁੰਦੀ ਆ ਇਹ। ਆ ਦੇਖੋ ਜੀ, ਇਸ ਤਰ੍ਹਾਂ ਨਾ ਇਹਦੇ ਵਿੱਚ ਕੋਈ ਵਿੰਗ ਟੇਢ ਨਹੀਂ ਹੋਣੀ ਚਾਹੀਦੀ। ਜੇ ਇਹਦੇ ਵਿੱਚ ਕੋਈ ਵਿੰਗ ਟੇਢ ਹੋ ਗਈ ਤਾਂ ਜਿਹੜੇ ਆਪਣੇ ਇਹ ਚਾਰ ਕੁੰਦੇ ਨੇ, ਕੋਈ ਵੱਧ ਰਹਿ ਜਾਊਗਾ, ਕੋਈ ਘੱਟ ਰਹਿ ਜਾਊਗਾ। ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਲਾ ਲੈਣੀ ਆ। ਆ ਲਓ ਜੀ, ਆ ਦੇਖੋ ਆਪਣੀ ਆ ਨਿਸ਼ਾਨੀ ਏਦਾਂ ਤਿਰਛੀ ਟੇਢੀ ਲੱਗ ਗਈ। ਹੁਣ ਆਪਾਂ ਇਹਦੀ ਕਰ ਲੈਣੀ ਹੈਗੀ ਕਟਿੰਗ। ਆ ਦੇਖੋ ਜੀ, ਹੁਣ ਜਿਹੜਾ ਆਪਣਾ ਆਹ ਵਾਲਾ ਕੱਪੜਾ ਗਾ, ਸਲਵਾਰ ਦੇ ਕੁੰਦੇ ਨੇ ਐਦਾਂ ਜੀ ਆਪਾਂ ਉੱਪਰ ਰੱਖ ਲੈਣੇ ਆ। ਰੱਖ ਲਏ। ਉੱਪਰ ਰੱਖਣ ਤੋਂ ਬਾਅਦ ਆਪਾਂ ਨੌਂ ਇੰਚ ਆਸਣ ਕੱਢਣਾ ਗਾ। ਆਪਾਂ ਦਸ ਇੰਚ ਰੱਖਾਂਗੇ, ਅੱਧਾ ਅੱਧਾ ਸਿਲਾਈ ਚ ਉੱਪਰ ਆ ਜੂ, ਅੱਧਾ ਨੀਚੇ ਆ ਜੂ। ਆਪਾਂ ਇਸ ਤਰ੍ਹਾਂ ਵਿੱਚੋਂ ਆਸਣ ਕੱਢ ਲੈਣਾ ਗਾ। ਆ ਲਓ ਜੀ, ਆ ਦੇਖੋ ਜੀ, ਆ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਦੇਖੋ, ਜਿਹੜਾ ਆਪਣੇ ਉਹਦੇ ਵਿੱਚੋਂ ਕੱਪੜਾ ਬਚਿਆ ਸੀਗਾ, ਆਪਣੇ ਪੱਲਿਆਂ ਦੇ ਸਾਈਡ ਤੋਂ ਆਪਾਂ ਕੱਪੜਾ ਲਾਹਿਆ ਸੀ, ਦੇਖੋ ਜੀ ਇਹਦੀ ਬੈਲਟ ਪੈ ਜੂਗੀ। ਬੈਲਟ ਚਾਹੀਦੀ ਆਪਾਂ ਨੂੰ ਚੌਵੀ ਇੰਚ ਤਿਆਰ। ਦੇਖੋ, ਚੌਵੀ ਇੰਚ ਦੀ ਬੈਲਟ ਪੈ ਜੂਗੀ। ਚੌਵੀ ਇੰਚ ਇਹਦੀ ਚੌੜਾਈ ਹੋ ਗਈ ਤੇ ਆਪਾਂ ਪੰਜ ਇੰਚ ਬੈਲਟ ਤਿਆਰ ਰੱਖਣੀ ਹੈ। ਕੱਪੜਾ ਹੈਗਾ ਸਾਢੇ ਕੁ ਛੇ ਇੰਚ ਆਗਾ। ਜਿਹੜਾ ਆਪਣਾ ਆਪਾਂ ਨਿੱਫ ਆਗਾ, ਉਹ ਥੋੜਾ ਜਿਹਾ ਆਪਾਂ ਜਿਵੇਂ ਘੱਟ ਮੋੜਾਂਗੇ ਤਾਂ ਉਹ ਆਪਣਾ ਆਪਣੇ ਆਪ ਬੈਲਟ ਉਨੀ ਹੋ ਜੂਗੀ। ਦੇਖੋ, ਸਾਢੇ ਪੰਜ ਤੇ ਇੰਨੀ ਕੁ ਸਿਲਾਈ ਚ ਆ ਜੂਗੀ, ਇੰਨਾ ਕੁ ਨੇਫੇ ਚ ਆ ਜੂਗਾ। ਆ ਦੇਖੋ ਜੀ, ਆਪਣੀ ਬੈਲਟ ਉਨਤਾਲੀ ਇੰਚ ਪੈਂਤੀ ਪੈਂਤੀ ਪਲੱਸ ਚਾਰ, ਉਨਤਾਲੀ ਇੰਚ ਆਪਣੀ ਸਲਵਾਰ ਰੈਡੀ ਹੋ ਜੂਗੀ। ਤੇ ਪੌਂਚਿਆਂ ਦੇ ਨੀਚੇ ਵੀ ਕੱਪੜਾ ਲਾਉਣ ਨੂੰ ਆਪਾਂ ਪੱਲਿਆਂ ਦੇ ਸਾਈਡ ਤੋਂ ਹੀ ਲਾਇਆ ਸੀਗਾ। ਦੇਖੋ ਜੀ, ਜੇ ਤੁਸੀਂ ਸਲਵਾਰ ਤੇ ਲਾਈਨਿੰਗ ਲਗਾਉਣੀ ਹੈਗੀ ਤਾਂ ਤੁਹਾਨੂੰ ਲਾਈਨਿੰਗ ਦੀ ਟ੍ਰਿਕ ਦੱਸੀ ਸੀ ਵੀ ਐਦਾਂ ਹੀ ਲਾਈਨਿੰਗ ਵਾਲੇ ਪਹਿਲਾਂ ਸਲਵਾਰ ਦੀ ਕਟਿੰਗ ਕਰਨ ਤੋਂ ਬਾਅਦ ਐਦਾਂ ਹੀ ਆਹ ਵਾਲੇ ਕੱਪੜੇ ਨੂੰ ਲਾਈਨਿੰਗ ਦੇ ਉੱਪਰ ਧਰ ਲਓ, ਉੱਪਰ ਧਰ ਕੇ ਜੀ ਉਹਦੀ ਕਟਿੰਗ ਹੋ ਜਾਂਦੀ ਹੈਗੀ। ਐਸੇ ਤਰ੍ਹਾਂ ਹੀ ਪੱਲਿਆਂ ਦੀ ਕਰਨੀ ਹੈ। ਐਸੇ ਤਰ੍ਹਾਂ ਹੀ ਜਿੱਦਾਂ ਆਪਾਂ ਕੁੰਦਿਆਂ ਦੀ ਕਟਿੰਗ ਕੀਤੀ ਆ, ਕੱਟੇ ਹੋਏ ਕੁੰਦਿਆਂ ਨੂੰ ਉੱਪਰ ਉਸੇ ਤਰ੍ਹਾਂ ਬਣੇ ਬਣਾਏ ਧਰ ਕੇ ਜੀ ਲਾਈਨਿੰਗ ਦੀ ਕਟਿੰਗ ਹੋ ਜਾਂਦੀ ਹੈਗੀ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।